ਮੇਜਰ ਸਿੰਘ ਨਾਮ ਦੇ ਇੱਕ ਮੁੰਡੇ ਦੇ ਵੱਲੋਂ ਆਪਣੀ ਹੀ ਪ੍ਰੇਮਿਕਾ ਦੇ ਸਿਰ ਦੇ ਉੱਪਰ ਪਹਿਲਾਂ ਇੱਟ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰਨ ਤੋਂ ਬਾਅਦ ਉਸ ਦੀ ਜਾਨ ਲੈਣ ਦਾ ਦੁਖਦ ਮਾਮਲਾ ਸਾਹਮਣੇ ਆ ਰਿਹਾ ਹੈ। ਇਸ ਤੋਂ ਕੁਝ ਘੰਟਿਆਂ ਬਾਅਦ ਪਤਾ ਲੱਗਦਾ ਹੈ ਕਿ ਨੌਜਵਾਨ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਦਰਦਨਾਕ ਘਟਨਾ ਵਾਪਰੀ ਹੈ ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦੇ ਵਿੱਚ, ਜਿੱਥੇ ਪਿੰਡ ਬੋੜਾਵਾਲ ਦੇ ਵਿੱਚ ਇਸ ਔਰਤ ਦੀ ਜਾਨ ਲਈ ਗਈ ਅਤੇ ਲੋਕਾਂ ਦੇ ਰੌਲਾ ਪਾਉਣ ਤੋਂ ਬਾਅਦ ਇਹ ਬੰਦਾ ਮੌਕੇ ਤੋਂ ਫਰਾਰ ਹੋ ਗਿਆ, ਜਿਸ ਮਗਰੋਂ ਪੁਲਿਸ ਦੇ ਕੋਲ ਸੂਚਨਾ ਪਹੁੰਚਦੀ ਹੈ ਕਿ ਇਹ ਮੁੰਡਾ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪੁਲਿਸ ਨੇ ਮ੍ਰਿਤਕ ਦੇਹਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਦੇ ਲਈ ਭੇਜ ਦਿੱਤਾ ਹੈ। ਦੱਸ ਦਈਏ ਕਿ ਪਿੰਡ ਵਾਲਿਆਂ ਨੇ ਦੱਸਿਆ ਕਿ ਮੇਜਰ ਸਿੰਘ ਨੇ ਇਸ ਔਰਤ ਮਨਜੀਤ ਕੌਰ ਨੂੰ ਘੜੀਸ ਕੇ ਆਪਣੇ ਘਰ ਦੇ ਘਰ ਲੈ ਗਿਆ ਤੇ ਉਸ ਦੇ ਸਿਰ ਉੱਤੇ ਉਸਨੇ ਵਾਰ ਕੀਤੇ ਤੇ ਜ਼ਖਮੀ ਹੋਣ ਤੋਂ ਬਾਅਦ ਰੂਹ ਕੰਬਾਊ ਤਰੀਕੇ ਦੇ ਨਾਲ ਉਸ ਦੀ ਜਾਨ ਲੈ ਲਈ। ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਪਿੰਡ ਬੋੜਾਵਾਲ ਵਿਖੇ ਮਨਜੀਤ ਕੌਰ ਦੇ ਪਤੀ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਅਨੁਸਾਰ ਦੱਸਿਆ ਕਿ ਮੇਜਰ ਸਿੰਘ ਨਾਂ ਦਾ ਵਿਅਕਤੀ ਦੇ ਨਾਲ ਉਸ ਦੀ ਪਤਨੀ ਦੀ ਗੱਲਬਾਤ ਸੀ, ਪਰ ਉਹ ਹੁਣ ਉਸ ਤੋਂ ਨਫ਼ਰਤ ਕਰਦੀ ਸੀ, ਪਰ ਮੇਜਰ ਸਿੰਘ ਉਸ ਦਾ ਖਹਿੜਾ ਨਹੀਂ ਛੱਡ ਰਿਹਾ ਸੀ ਅਤੇ ਉਸ ਦੀ ਪਤਨੀ ਬੁਢਲਾਡਾ ਵਿਖੇ ਜਦੋਂ ਸਿਲਾਈ ਦਾ ਕੰਮ ਕਰਦੀ ਸੀ। ਕੱਲ੍ਹ ਸ਼ਾਮ ਨੂੰ ਕੰਮ ਤੋਂ ਦੇਰੀ ਹੋਣ ਦੇ ਕਾਰਨ ਉਹ ਆਪਣੀ ਪਤਨੀ ਨੂੰ ਘਰੋਂ ਲੈਣ ਲਈ ਜਾ ਰਿਹਾ ਸੀ, ਪਰ ਉਸ ਦੀ ਪਤਨੀ ਪੈਦਲ ਘਰ ਆ ਰਹੀ ਸੀ। ਅਚਾਨਕ ਹੀ ਮੇਜਰ ਸਿੰਘ ਉਸ ਦੀ ਪਤਨੀ ਨੂੰ ਘੜੀਸ ਕੇ ਆਪਣੇ ਘਰ ਲੈ ਗਿਆ। ਉਹ ਵੀ ਉਸ ਦੇ ਪਿੱਛੇ ਗਿਆ ਤਾਂ ਉਸਨੇ ਵੇਖਦੇ ਵੇਖਦੇ ਹੀ ਮੇਜਰ ਸਿੰਘ ਨੇ ਟੂਟੀ ਵਾਲੀ ਪਾਈਪ ਉਸ ਦੀ ਪਤਨੀ ਦੇ ਸਿਰ ਦੇ ਵਿੱਚ ਮਾਰੀ। ਉਹ ਬੇਹੋਸ਼ ਹੋ ਗਈ ਅਤੇ ਫਿਰ ਉਸਨੇ ਤੇਲ ਪਾਉਣ ਤੋਂ ਬਾਅਦ ਮਨਜੀਤ ਕੌਰ ਦੀ ਜਾਨ ਲੈ ਲਈ। ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਿਆ। ਮੇਜਰ ਸਿੰਘ ਦੇ ਫਰਾਰ ਹੋਣ ਮਗਰੋਂ ਜਦੋਂ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਸੀ ਤਾਂ ਅਗਲੇ ਹੀ ਦਿਨ ਪਤਾ ਚੱਲ ਜਾਂਦਾ ਹੈ ਕਿ ਮੇਜਰ ਸਿੰਘ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪਰਿਵਾਰਕ ਮੈਂਬਰ ਇਸ ਸਮੇਂ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਬੇਹੱਦ ਹੀ ਮਾੜੀ ਘਟਨਾ ਹੋਣ ਤੋਂ ਬਾਅਦ ਪਿੰਡ ਦੇ ਵਿੱਚ ਵੀ ਹਰ ਘਰ ਦੇ ਵਿੱਚ ਇਹੀ ਗੱਲ ਚੱਲ ਰਹੀ ਹੈ ਕਿ ਆਖਿਰਕਾਰ ਇਹ ਕਿੰਨਾ ਮਾੜਾ ਬੰਦਾ ਸੀ ਜਿਹਨੇ ਕਿ ਪਿਆਰ ਦੇ ਨਾਮ ਤੇ ਮਨਜੀਤ ਕੌਰ ਦੀ ਜਾਨ ਲੈ ਲਈ।
ਮੌਤਾਂ ਤਾਂ ਐ ਹੋਈ ਆ ਜੀ, ਸਰਪੰਚ ਸਾਹਿਬ ਨੇ ਫੋਨ ਕੀਤਾ ਰਾਤ ਮੈਨੂੰ ਬਾਰਾਂ ਇੱਕ ਦਾ ਬਾਰਾਂ ਇੱਕ ਦਾ ਟਾਈਮ ਸੀਗਾ ਤੇ ਕਹਿੰਦਾ ਵੀ ਸੇਵਕ ਐਂ ਕਰਕੇ ਗੱਲ ਹੋ ਗਈ ਵੀ ਤੂੰ ਗੱਡੀ ਲੈ ਕੇ ਆ ਪਹਿਲਾਂ। ਤੇ ਮੈਂ ਵਗ ਗਿਆ, ਚੱਲ ਗਿਆ ਤੇ ਮੰਜੇ ਤੇ ਪਿਆ ਹੋਇਆ ਸੀਗਾ ਨੌਜਵਾਨ ਤੇ ਕੋਈ ਇਹਨਾਂ ਦਾ ਕਲੇਸ਼ ਕਲੂਸ ਹੋਇਆ ਹੋਊਗਾ ਦੋਵਾਂ ਦਾ ਤੇ ਉਹਨੇ ਵੀ ਮੁੰਡੇ ਨੇ ਉਹਨੂੰ ਲੈ ਕੇ ਆਇਆ ਸੀ ਰਾਤ ਨੂੰ।
ਕਰਨ ਤੋਂ ਪਹਿਲਾਂ ਦੱਸ ਦਿਓ ਕੀ ਉਹ ਜਨਾਨੀ ਨਾਲ ਕੀ ਹੋਇਆ ਸੀਗਾ?
ਉਹਦਾ ਜਿਹੜੇ ਮੇਰੇ ਨਾਲ ਆਏ ਸੀਗੇ ਬਾਈ, ਉਹ ਦੱਸ ਰਹੇ ਸੀਗੇ ਵੀ ਪਹਿਲਾਂ ਗਲੀ ਦੇ ਵਿੱਚੋਂ ਉਹ ਬਾਂਹ ਫੜ ਕੇ ਖਿੱਚੀ ਅੰਦਰ, ਉਦੋਂ ਬਾਅਦ ਉਹਦੀ ਉਹਦੇ ਇੱਟ ਮਾਰੀ ਹੈਗੀ, ਇੱਟ ਮਾਰਨ ਤੋਂ ਬਾਅਦ ਉਹਨੂੰ ਤੇਲ ਪਾ ਕੇ ਅੱਗ ਲਾਈ ਹੈਗੀ, ਉਹਦੇ ਤੋਂ ਬਾਅਦ ਘਰੋਂ ਭੱਜ ਗਏ, ਰੌਲਾ ਪੈ ਗਿਆ।
ਬਸ ਦੋ ਢਾਈ ਘੰਟਿਆਂ ਬਾਅਦ ਆ ਕੇ ਆਪ ਆ ਮੋਚਰੀ ਸ਼ਿਫਟ ਕਰਾ ਦੀ।
ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜੀ, ਹਸਪਤਾਲ ਵੱਲੋਂ ਰੁਕਾ ਆਇਆ ਸੀਗਾ, ਜਿਹਦੇ ਵਿੱਚ ਵੀ ਮਨਜੀਤ ਕੌਰ ਆ ਹਸਪੀਟਲ ਦੇ ਵਿੱਚ ਆਈ ਹੋਈ ਹੈ। ਮੌਕੇ ਤੇ ਜਾ ਕੇ ਪਤਾ ਲੱਗਿਆ ਵੀ ਮੇਜਰ ਸਿੰਘ ਦੁਆਰਾ ਉਹਦਾ ਕੀਤਾ ਗਿਆ ਸੀ ਜੀ।
ਕਿਹਦੇ ਬਿਆਨਾਂ ਤੇ ਕੀ ਕਾਰਵਾਈ ਕੀਤੀ?
ਕੀ ਰੰ
ਇਹ ਬਲਜਿੰਦਰ ਸਿੰਘ ਜੋ ਅ, ਲੜਕੀ ਦੇ ਘਰ ਵਾਲਾ ਜੀ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕੀਤਾ।
ਕਿੰਨੀ ਕੁ ਉਮਰ ਸੀ ਦੋਨਾਂ ਦੀ ਜੀ?
ਦੋਨਾਂ ਦੀ, ਲੜਕੀ ਦੀ ਛੱਤੀ ਸਾਲ ਦੀ ਸੀਗੀ ਜੀ ਤੇ ਲੜਕੇ ਦੀ ਪੈਂਤੀ ਪੈਂਤੀ ਸਾਲ।
ਸਰ, ਇੱਕ ਵਿਅਕਤੀ ਨੇ ਉਹ ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਜੀ?
ਉਹ ਬਾਅਦ ਦੇ ਵਿੱਚ ਸਾਨੂੰ ਸਵੇਰ ਪਤਾ ਲੱਗਿਆ ਜੀ, ਰੁਕਾ ਪ੍ਰਾਪਤ ਹੋਇਆ ਵੀ ਜਿਹੜਾ ਮੇਜਰ ਸਿੰਘ ਸੀਗਾ ਦੋਸ਼ੀ ਸੀ।
ਮੇਜਰ ਸਿੰਘ ਨਾਮ ਦੇ ਇੱਕ ਮੁੰਡੇ ਦੇ ਵੱਲੋਂ ਆਪਣੀ ਹੀ ਪ੍ਰੇਮਿਕਾ ਦੇ ਸਿਰ ਦੇ ਉੱਪਰ ਪਹਿਲਾਂ ਇੱਟ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰਨ ਤੋਂ ਬਾਅਦ ਉਸ ਦੀ ਜਾਨ ਲੈਣ ਦਾ ਦੁਖਦ ਮਾਮਲਾ ਸਾਹਮਣੇ ਆ ਰਿਹਾ ਹੈ। ਇਸ ਤੋਂ ਕੁਝ ਘੰਟਿਆਂ ਬਾਅਦ ਪਤਾ ਲੱਗਦਾ ਹੈ ਕਿ ਨੌਜਵਾਨ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਦਰਦਨਾਕ ਘਟਨਾ ਵਾਪਰੀ ਹੈ ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦੇ ਵਿੱਚ, ਜਿੱਥੇ ਪਿੰਡ ਬੋੜਾਵਾਲ ਦੇ ਵਿੱਚ ਇਸ ਔਰਤ ਦੀ ਜਾਨ ਲਈ ਗਈ ਅਤੇ ਲੋਕਾਂ ਦੇ ਰੌਲਾ ਪਾਉਣ ਤੋਂ ਬਾਅਦ ਇਹ ਬੰਦਾ ਮੌਕੇ ਤੋਂ ਫਰਾਰ ਹੋ ਗਿਆ, ਜਿਸ ਮਗਰੋਂ ਪੁਲਿਸ ਦੇ ਕੋਲ ਸੂਚਨਾ ਪਹੁੰਚਦੀ ਹੈ ਕਿ ਇਹ ਮੁੰਡਾ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪੁਲਿਸ ਨੇ ਮ੍ਰਿਤਕ ਦੇਹਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਦੇ ਲਈ ਭੇਜ ਦਿੱਤਾ ਹੈ। ਦੱਸ ਦਈਏ ਕਿ ਪਿੰਡ ਵਾਲਿਆਂ ਨੇ ਦੱਸਿਆ ਕਿ ਮੇਜਰ ਸਿੰਘ ਨੇ ਇਸ ਔਰਤ ਮਨਜੀਤ ਕੌਰ ਨੂੰ ਘੜੀਸ ਕੇ ਆਪਣੇ ਘਰ ਦੇ ਘਰ ਲੈ ਗਿਆ ਤੇ ਉਸ ਦੇ ਸਿਰ ਉੱਤੇ ਉਸਨੇ ਵਾਰ ਕੀਤੇ ਤੇ ਜ਼ਖਮੀ ਹੋਣ ਤੋਂ ਬਾਅਦ ਰੂਹ ਕੰਬਾਊ ਤਰੀਕੇ ਦੇ ਨਾਲ ਉਸ ਦੀ ਜਾਨ ਲੈ ਲਈ। ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਪਿੰਡ ਬੋੜਾਵਾਲ ਵਿਖੇ ਮਨਜੀਤ ਕੌਰ ਦੇ ਪਤੀ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਅਨੁਸਾਰ ਦੱਸਿਆ ਕਿ ਮੇਜਰ ਸਿੰਘ ਨਾਂ ਦਾ ਵਿਅਕਤੀ ਦੇ ਨਾਲ ਉਸ ਦੀ ਪਤਨੀ ਦੀ ਗੱਲਬਾਤ ਸੀ, ਪਰ ਉਹ ਹੁਣ ਉਸ ਤੋਂ ਨਫ਼ਰਤ ਕਰਦੀ ਸੀ। ਪਰ ਮੇਜਰ ਸਿੰਘ ਉਸ ਦਾ ਖਹਿੜਾ ਨਹੀਂ ਛੱਡ ਰਿਹਾ ਸੀ ਅਤੇ ਉਸ ਦੀ ਪਤਨੀ ਬੁਢਲਾਡਾ ਵਿਖੇ ਜਦੋਂ ਸਿਲਾਈ ਦਾ ਕੰਮ ਕਰਦੀ ਸੀ, ਕੱਲ੍ਹ ਸ਼ਾਮ ਨੂੰ ਕੰਮ ਤੋਂ ਦੇਰੀ ਹੋਣ ਦੇ ਕਾਰਨ ਉਹ ਆਪਣੀ ਪਤਨੀ ਨੂੰ ਘਰੋਂ ਲੈਣ ਲਈ ਜਾ ਰਿਹਾ ਸੀ, ਪਰ ਉਸ ਦੀ ਪਤਨੀ ਪੈਦਲ ਘਰ ਆ ਰਹੀ ਸੀ। ਅਚਾਨਕ ਹੀ ਮੇਜਰ ਸਿੰਘ ਉਸ ਦੀ ਪਤਨੀ ਨੂੰ ਘੜੀਸ ਕੇ ਆਪਣੇ ਘਰ ਲੈ ਗਿਆ। ਉਹ ਵੀ ਉਸ ਦੇ ਪਿੱਛੇ ਗਿਆ ਤਾਂ ਉਸਨੇ ਵੇਖਦੇ ਵੇਖਦੇ ਹੀ ਮੇਜਰ ਸਿੰਘ ਨੇ ਟੂਟੀ ਵਾਲੀ ਪਾਈਪ ਉਸ ਦੀ ਪਤਨੀ ਦੇ ਸਿਰ ਦੇ ਵਿੱਚ ਮਾਰੀ। ਉਹ ਬੇਹੋਸ਼ ਹੋ ਗਈ ਅਤੇ ਫਿਰ ਉਸਨੇ ਤੇਲ ਪਾਉਣ ਤੋਂ ਬਾਅਦ ਮਨਜੀਤ ਕੌਰ ਦੀ ਜਾਨ ਲੈ ਲਈ। ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਿਆ। ਮੇਜਰ ਸਿੰਘ ਦੇ ਫਰਾਰ ਹੋਣ ਮਗਰੋਂ ਜਦੋਂ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਸੀ ਤਾਂ ਅਗਲੇ ਹੀ ਦਿਨ ਪਤਾ ਚੱਲ ਜਾਂਦਾ ਹੈ ਕਿ ਮੇਜਰ ਸਿੰਘ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪਰਿਵਾਰਕ ਮੈਂਬਰ ਇਸ ਸਮੇਂ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਬੇਹੱਦ ਹੀ ਮਾੜੀ ਘਟਨਾ ਹੋਣ ਤੋਂ ਬਾਅਦ ਪਿੰਡ ਦੇ ਵਿੱਚ ਵੀ ਹਰ ਘਰ ਦੇ ਵਿੱਚ ਇਹੀ ਗੱਲ ਚੱਲ ਰਹੀ ਹੈ ਕਿ ਆਖਿਰਕਾਰ ਇਹ ਕਿੰਨਾ ਮਾੜਾ ਬੰਦਾ ਸੀ ਜਿਹਨੇ ਕਿ ਪਿਆਰ ਦੇ ਨਾਮ ਤੇ ਮਨਜੀਤ ਕੌਰ ਦੀ ਜਾਨ ਲੈ ਲਈ।
ਮੌਤਾਂ ਤਾਂ ਐ ਹੋਈ ਹੈ ਜੀ, ਸਰਪੰਚ ਸਾਹਿਬ ਨੇ ਫੋਨ ਕੀਤਾ ਰਾਤ ਮੈਨੂੰ, ਬਾਰਾਂ ਇੱਕ ਦਾ ਬਾਰਾਂ ਇੱਕ ਦਾ ਟਾਈਮ ਸੀਗਾ, ਤੇ ਕਹਿੰਦਾ ਵੀ ਸੇਵਕ ਐਂ ਕਰਕੇ ਗੱਲ ਹੋ ਗਈ ਵੀ ਤੂੰ ਗੱਡੀ ਲੈ ਕੇ ਆ ਪਹਿਲਾਂ। ਤੇ ਮੈਂ ਵਗ ਗਿਆ, ਚੱਲ ਗਿਆ ਤੇ ਮੰਜੇ ਤੇ ਪਿਆ ਹੋਇਆ ਸੀਗਾ ਨੌਜਵਾਨ, ਤੇ ਕੋਈ ਇਹਨਾਂ ਦਾ ਕਲੇਸ਼ ਕਲੂਸ ਹੋਇਆ ਹੋਊਗਾ ਦੋਵਾਂ ਦਾ, ਤੇ ਉਹਨੇ ਵੀ ਮੁੰਡੇ ਨੇ ਉਹਨੂੰ ਲੈ ਕੇ ਆਇਆ ਸੀ ਰਾਤ ਨੂੰ।
ਕਰਨ ਤੋਂ ਪਹਿਲਾਂ ਦੱਸ ਦਿਓ ਕੀ ਉਹ ਜਨਾਨੀ ਨਾਲ ਕੀ ਹੋਇਆ ਸੀਗਾ?
ਉਹਦਾ ਜਿਹੜੇ ਮੇਰੇ ਨਾਲ ਆਏ ਸੀਗੇ ਬਾਈ, ਉਹ ਦੱਸ ਰਹੇ ਸੀਗੇ ਵੀ ਪਹਿਲਾਂ ਗਲੀ ਦੇ ਵਿੱਚੋਂ ਤੋਂ ਬਾਂਹ ਫੜ ਕੇ ਖਿੱਚੀ ਅੰਦਰ, ਉਦੋਂ ਬਾਅਦ ਉਹਦੀ ਉਹਦੇ ਇੱਟ ਮਾਰੀ ਹੈਗੀ, ਇੱਟ ਮਾਰਨ ਤੋਂ ਬਾਅਦ ਉਹਨੂੰ ਤੇਲ ਪਾ ਕੇ ਅੱਗ ਲਾਈ ਹੈਗੀ। ਉਹਦੇ ਤੋਂ ਬਾਅਦ ਘਰੋਂ ਭੱਜ ਗਏ, ਰੌਲਾ ਪੈ ਗਿਆ। ਤੇ ਬਸ ਦੋ ਢਾਈ ਘੰਟਿਆਂ ਬਾਅਦ ਆ ਕੇ ਆਪ ਆ ਮੋਚਰੀ ਸ਼ਿਫਟ ਕਰਾ ਦਿੱਤੀ।
ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜੀ ਹਸਪਤਾਲ ਵੱਲੋਂ, ਰੁਕਾ ਆਇਆ ਸੀਗਾ ਜਿਹਦੇ ਵਿੱਚ ਵੀ ਮਨਜੀਤ ਕੌਰ ਆ ਹਸਪੀਟਲ ਦੇ ਵਿੱਚ ਆਈ ਹੋਈ ਹੈ। ਮੌਕੇ ਤੇ ਜਾ ਕੇ ਪਤਾ ਲੱਗਿਆ ਵੀ ਮੇਜਰ ਸਿੰਘ ਦੁਆਰਾ ਉਹਦਾ ਕੀਤਾ ਗਿਆ ਸੀ ਜੀ।
ਕਿਹਦੇ ਬਿਆਨਾਂ ਤੇ ਕੀ ਕਾਰਵਾਈ ਕੀਤੀ?
ਕੀ ਰੰ
ਇਹ ਬਲਜਿੰਦਰ ਸਿੰਘ ਜੋ ਅ, ਲੜਕੀ ਦੇ ਘਰ ਵਾਲਾ ਜੀ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕੀਤਾ।
ਕਿੰਨੀ ਕੁ ਉਮਰ ਸੀ ਦੋਨਾਂ ਦੀ ਜੀ?
ਦੋਨਾਂ ਦੀ, ਲੜਕੀ ਦੀ ਛੱਤੀ ਸਾਲ ਦੀ ਸੀਗੀ ਜੀ ਤੇ ਲੜਕੇ ਦੀ ਪੈਂਤੀ ਪੈਂਤੀ ਸਾਲ।
ਸਰ, ਇੱਕ ਵਿਅਕਤੀ ਨੇ ਉਹ ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਜੀ?
ਉਹ ਬਾਅਦ ਦੇ ਵਿੱਚ ਸਾਨੂੰ ਸਵੇਰ ਪਤਾ ਲੱਗਿਆ ਜੀ, ਰੁਕਾ ਪ੍ਰਾਪਤ ਹੋਇਆ ਵੀ ਜਿਹੜਾ ਮੇਜਰ ਸਿੰਘ ਸੀਗਾ ਦੋਸ਼ੀ ਸੀ।